ਦੋਸਤੋ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬਿਆਨਤ ਜੋ ਜ਼ਰੂਰੀ ਗੱਲ ਹੈ ਉਹ ਸਾਂਝੀ ਕਰਨ ਲੱਗੇ ਹਾਂ ਜਿਵੇਂ ਕਿ ਪੰਜਾਬੀ ਵਿੱਚ ਆਂਦੇ ਨੇ ਨਾ ਜਿਹੜੀ ਕੌਮ ਦੀ ਵਫਾਦਾਰੀ ਹੁੰਦੀ ਹੈ ਤੇ ਜਿਹੜੀ ਕੌਮ ਦੀ ਗद्दारी ਹੁੰਦੀ ਹੈ ਇਹ ਦੋਵੇਂ ਚੀਜ਼ਾਂ ਬੰਦੇ ਦੇ ਲਹੂ ਵਿੱਚ ਹੁੰਦੀ ਹੈ ਇਹ ਦੋਵੇਂ ਚੀਜ਼ਾਂ ਖਾਨਦਾਨੀ ਹੁੰਦੀਆਂ ਤਾਂ ਜਿਹੜਾ ਸਿੱਖਾਂ ਦਾ ਇੱਕ ਬੜਾ ਪ੍ਰਾਤਨ ਤੇ ਇਤਿਹਾਸਿਕ ਗ੍ਰੰਥ ਹੈ ਨਾ ਪਰਾਚੀ ਪੰਥ ਪ੍ਰਕਾਸ਼ ਉਸਦੇ ਭਾਗ ਦੂਜੇ ਦੇ ਅੰਕ ਨੰਬਰ 90 ਉੱਪਰ ਇਹ ਗੱਲ ਪੂਰਨ ਤੌਰ ਤੇ ਅੰਕੇ ਤੈ ਵੀ ਜਿਹੜੇ ਮਜੀਠੇ ਪਿੰਡ ਦੇ ਸਰਦਾਰ ਸਨ ਜਿਹੜੇ ਚੌਧਰੀ ਸਨ ਉਸੇ ਕੌਮ ਦੇ ਬੜੇ ਵੱਡੇ ਦੁਸ਼ਮਣ ਸਨ ਉਹਨਾਂ ਨੇ ਬਿਆੰਤ ਸਿੱਖਾਂ ਨੂੰ ਸ਼ਹੀਦ ਕਰਵਾਇਆ ਇੱਥੋਂ ਤੱਕ ਕਿ ਭਾਈ ਮਹਿਤਾਬ ਸਿੰਘ ਮੀਰਾ ਕੋਟਿਆ ਜਿਸ ਨੇ ਮੱッセ ਰੱਕੜ ਦਾ ਸਿਰ ਵੱਟਿਆ ਉਸ ਨੂੰ ਉਸਦੇ ਗ੍ਰਿਫਤਾਰ ਕਰਕੇ ਤੇ ਖਾਨ বাহাদুর ਕੋਲ ਲਾਹੌਰ ਪੇਸ਼ ਕਰਨ ਵਾਲੇ ਇਹ ਮਜੀਠੇ ਪਿੰਡ ਦੇ ਸਰਦਾਰ ਸਨ ਇਹ ਲੋ ਭਾਈ ਮਹਿਤਾਬ ਸਿੰਘ ਨੂੰ ਚਰਖੜੀਆਂ ਉੱਪਰ ਚੜਾ ਕੇ ਕੋਹ ਕੋਹ ਕੇ ਸ਼ਹੀਦ ਕਰਾਉਣ ਵਾਲੇ ਇਹ ਮਜੀਠੇ ਪਰਵਾ ਜਿਹੜੇ ਪਿੰਡ ਦੇ ਸਰਦਾਰ ਸਨ ਉਹ ਤੇ ਉਹਨਾਂ ਦੀ ਅਣਸਬੰਸ ਅੱਜ ਵੀ ਜਿਹੜੇ ਸਿੱਖ ਕੌਮ ਦੇ ਯੋਧੇ ਨੇ ਜਿਹੜੇ ਸਿੱਖ ਕੌਮ ਦੇ ਆਗੂ ਨੇ ਇਸ ਸਮੇਂ ਜੋ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਵਿੱਚ ਜਿਹੜੇ ਜੋ ਕਾਲੇ ਪਾਣੀ ਦੀ ਸਜ਼ਾ ਕੱਟ ਰਹੇ ਨੇ ਉਹਨਾਂ ਦੇ ਖਿਲਾਫ ਇਹ ਜ਼ਹਿਰ ਉਗਲਣ ਤੋਂ ਇਹ ਬਾਜ਼ ਨਹੀਂ ਆਇਆ ਇੱਥੋਂ ਤੱਕ ਕਿ ਇਸ ਦਾ ਜਿਹੜਾ ਪਰਦਾਦਾਸ ਜੋ ਸੁੰਦਰ ਸਿੰਘ ਮਜੀਠਾ ਸੀ ਉਸਨੇ ਜਨਰਲ ਡਾਇਰ ਨੂੰ ਇੱਕ ਪਾਰਟੀ ਕੀਤੀ ਸੀ ਰਾਤ ਦੀ ਰੋਟੀ ਕੀਤੀ ਸੀ ਜਦੋਂ ਉਹਨੇ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸਿੱਖ ਸਨ ਜਿਹੜੇ ਪੰਜਾਬ ਦੇ ਵਸਿੰਦੇ ਸਨ ਉਹਨਾਂ ਨੂੰ ਸ਼ਹੀਦ ਕੀਤਾ ਸੀ ਅਣਗਿਣਤੀ ਦੇ ਵਿੱਚ ਜਿਹੜੇ ਉਦੋਂ ਸਿੱਖ ਮਾਰੇ ਸੀ ਉਹਨਾਂ ਇਥੋਂ ਤੱਕ ਕਿ ਉਸਨੇ ਇੱਕ ਬਿੱਲ ਪੇਸ਼ ਕੀਤਾ ਜਿਵੇਂ ਮੰਤਰੀ ਹੁੰਦਾ ਸੀ ਵੀ ਜਿਹੜੇ ਸਿੱਖਾਂ ਨੂੰ ਜੇ ਉਹਨਾਂ ਨੇ ਗਾਤਰਾ ਪਾਉਣਾ ਚਾਹੇ ਸਿਰੀ ਸਾਹ ਪਾਉਣੀ ਹੈ ਤਾਂ ਉਹਨਾਂ ਨੂੰ ਅੰਗਰੇਜ਼ ਹਕੂਮਤ ਤੋਂ ਉਹਨਾਂ ਨੂੰ ਪਰਮਿਸ਼ਨ ਲੈਣੀ ਪਵੇਗੀ ਨਰੇਨੂ ਮਹੰਤ ਨੂੰ ਨਨਕਾਣਾ ਸਾਹਿਬ ਦਾ ਉਹ ਮਹੰਤ ਥਾਪਣ ਵਾਲਾ ਸੁੰਦਰ ਸਿੰਘ ਮਜੀਠਾ ਸੀ ਇਹ ਗੱਲਾਂ ਮੈਂ ਵੈਸੇ ਨਹੀਂ ਕਰ ਰਿਹਾ ਇਹ ਇਤਿਹਾਸ ਦੀਆਂ ਕਿਤਾਬਾਂ ਵਿੱਚ ਅੰਕਿਤ ਨਹੀਂ ਸੁੰਦਰ ਸਿੰਘ ਮਜੀਠੇ ਤੋਂ ਛੁਟਕਾਰਾ ਪਾਉਣ ਦੀ ਖਾਤਰ ਜਿਹੜੀ ਇਹ ਅਕਾਲੀ ਦਲ ਬਣੀ ਸੀ ਉਸ ਤੋਂ ਤੋਸ਼ੇ ਖਾਣੇ ਦੀਆਂ ਚਾਬੀਆਂ ਹਰਮੰਦਰ ਸਾਹਿਬ ਦਾ ਜੋ ਤੋਸ਼ਾ ਖਾਨਾ ਸੀ ਇਸ ਦੇ ਕਾਬਜ ਵਿੱਚ ਸੀ ਉਸ ਦੇ ਖਿਲਾਫ ਅਕਾਲੀਆਂ ਨੇ ਜਿਹੜਾ ਮੋਰਚਾ ਲਾਇਆ ਸੀ ਚਾਬੀਆਂ ਦਾ ਮੋਰਚਾ ਬੜੇ ਸਿੱਖ ਸ਼ਹੀਦ ਕਰਾਈ ਸੀ ਉਹਦੇ ਵਿੱਚ ਤੇ ਅੱਜ ਇਸੇ ਇਹਨਾਂ ਦੀ ਜਿਹੜੀ ਅਨਸਬੰਸ ਹੈ ਉਹ ਸ਼ਰਮਣੀ ਅਕਾਲੀ ਦਲ ਉੱਪਰ 나ਗਵਲ ਪਾ ਕੇ ਕਾਬਜ ਹੋਈ ਬੈਠੀ ਤੇ ਲਾਭ ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਸਿੱਖ ਕੌਮ ਨੂੰ ਵੀ ਅਸੀਂ ਇਹੋ ਜਿਹੇ ਬੰਦਿਆਂ ਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਉੱਪਰੋਂ ਲਾਂਭੇ ਨਹੀਂ ਕਰ ਪਰ ਉਸ ਤੋਂ ਬਾਅਦ ਜੇ ਇਹਦੀ ਦਾਦੀ ਦੀ ਗੱਲ ਕਰੀਏ ਜੋ ਸੁਜੀਤ ਸਿੰਘ ਮਜੀਠਾ ਸੀ ਉਸ ਦੇ ਬਾਰੇ ਵਿੱਚ ਇਹਨਾਂ ਦੇ ਬੜੇ ਨਜ਼ਦੀਕੀ ਕੈਪਟਨ ਮਰਿੰਦਰ ਸਿੰਘ ਨੇ ਆਦੀ ਜਿਹੜੀ ਅਥੋਰਾਈਜ਼ ਬਾਇਓਗ੍ਰਾਫੀ ਹੈ ਉਸ ਵਿੱਚ ਗੱਲ ਲਿਖੀ ਹੈ ਕਿ ਕਿਮੇਓ ਉਹ ਇੰਦਰਾ ਗਾਂਧੀ ਦਾ ਹੱਥ ਠੋਕਾ ਸੀ ਉਸ ਦਾ ਸੰਕਟ ਮੋਚਨ ਸੀ ਉਸ ਦਾ ਦਰਬਾਰੀਆ ਸਿੱਖ ਸੀ ਜੋ ਆਂਦੀ ਸੀ ਵੀ ਓਵੇਂ ਓਵੇਂ ਉਕਰਦਾ ਸੀ ਉਹਦੇ ਕਹਿਣ ਦੇ ਉੱਪਰ ਜਥੇਦਾਰਾਂ ਨਾਲ ਮੁਲਾਕਾਤ ਕਰਕੇ ਉਹਨੇ ਰਾਸ਼ਟਰਪਤੀ ਜੈਲ ਸਿੰਘ ਨੂੰ ਮਾਫੀ ਦਵਾਈ ਹੋਮ ਮਿਨਿਸਟਰ ਬੂਟਾ ਸਿੰਘ ਨੂੰ ਮਾਫੀ ਦਵਾਈ ਤੇ ਹੋਰ ਜਿਹੜੇ ਕੌਮ ਤੇ ਜਿਹੜੇ ਉਸ ਸਮੇਂ ਗद्दार ਉਹਨਾਂ ਨੂੰ ਮਾਫੀਆਂ ਦਵਾਈਆਂ ਸੀ ਸਿੰਘ ਸਹਿਬਾਨਾਂ ਦੇ ਉੱਪਰ ਪ੍ਰੈਸ਼ਰ ਪਾ ਕੇ ਅੱਜ ਉਸ ਦੀ ਅੰਸਬੰਸ ਵੀ ਇਹੋ ਕਾਰਜਾਂ ਤੇ ਲੱਗੀ ਹੋਈ ਹੈ ਸਿੰਘ ਸਾਹਿਬਾਨਾਂ ਤੇ ਦਬਾਅ ਪਾਉਣ ਦੀ ਤੇ ਜਿਹੜੇ ਕੌਮ ਦੇ ਦੁਖੀਆਂ ਤੋਂ ਮਾਫ਼ੀਆਂ ਤਲਬਾਉਣ ਦੀ ਜੋ ਇੱਕ ਅੱਜ ਦਾ ਇੱਕ ਕੌਮੀ ਸਮਾਗਮ ਸੀ ਜਿਸ ਵਿੱਚ ਭਾਈ ਰਾਜਵਾਨਾ ਸਾਹਿਬ ਦੇ ਜਿਹੜੇ ਭਰਾਤਾ ਨੇ ਉਹਨਾਂ ਦਾ ਭੋਗ ਸਮਾਗਮ ਸੀ ਉੱਥੇ ਵੀ ਇਸ ਨੇ ਜੋ ਟਾਰਗੇਟ ਕੀਤਾ ਸੈਂਟਰ ਦੇ ਕਹਿਣ ਦੇ ਉੱਪਰ ਕੀਤਾ ਏਜੰਸੀਆਂ ਦੇ ਕਹਿਣ ਦੇ ਉੱਪਰ ਕੀਤਾ ਉਹ ਭਾਈ ਅਮਰਤਪਾਲ ਸਿੰਘ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਇਹ ਗੱਲ ਮੈਨ ਨਹੀਂ ਆਉਂਦਾ ਇਹ ਗੱਲ ਇਤਿਹਾਸ ਦੀਆਂ ਕਿਤਾਬਾਂ ਆਂਦੀਆਂ ਨੇ ਪ੍ਰਾਤਨ ਤੋਂ ਲੈ ਕੇ ਤੇ ਜਿਹੜਾ ਹੁਣ ਤੱਕ ਜਿਹੜਾ ਠੁਕਰਾਲ ਹੈ ਜਿਹੜਾ ਵੱਡੇ ਅਖਬਾਰਾਂ ਤੋਂ ਵਿੱਚੋਂ ਰਿਟਾਇਰ ਹੋਇਆ ਉਸਦੇ ਜਿਹੜੀਆਂ ਇਹ ਰਿਪੋਰਟਾਂ ਪੇਸ਼ ਕੀਤੀਆਂ ਹੋਈਆਂ ਨੇ ਉਹ ਰਿਪੋਰਟਾਂ ਆਂਦੀਆਂ ਨੇ ਇਹਨਾਂ ਦਾ ਜਿਹੜਾ ਖਾਨਦਾਨ ਹੈ ਉਹ ਹਮੇਸ਼ਾ ਗਦਾਰਾਂ ਦਾ ਰਿਹਾ ਤੇ ਇਸ ਚੀਜ਼ ਦੇ ਸੰਬੰਧ ਦੇ ਵਿੱਚ ਜਿੱਥੇ ਮਰਜ਼ੀ ਸਾਡੇ ਨਾਲ ਡਿਬੇਟ ਕਰ ਲੈ ਮੀਡੀਆ ਦੇ ਵਿੱਚ ਬੈਠ ਕੇ ਡਿਬੇਟ ਕਰ ਲੈਣ ਸਾਰੇ ਸਾਡੇ ਕੋਲੇ ਤੱਤ ਨੇ ਇਤਿਹਾਸ ਤਾਂ ਕੌਮ ਬੜੀ ਸੂਝਵਾਨ ਹੈ ਅੱਜ ਜਿਹੜੇ ਇਹਨਾਂ ਦਾ ਜਿਹੜਾ ਸਹਾਰਾ ਲੈ ਕੇ ਜਿਹੜੀਆਂ ਵੋਟਾਂ ਦੇ ਵਿੱਚ ਵੋਟਾਂ ਮੰਗਦੇ ਨੇ ਇਹਨਾਂ ਤੋਂ ਸਪੀਚਾਂ ਪਵਾਉਂਦੇ ਨੇ ਅੱਜ ਕਿੱਧਰ ਨੂੰ ਮੂੰਹ ਦਿਖਾਉਣਗੇ ਇੱਕ ਬੜੀ ਸੋਚਣ ਵਾਲੀ ਗੱਲ ਹੈ ਵੀ ਅੱਜ ਭਾਈ ਅਮਰਤ ਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਕੌਮ ਉਹਨਾਂ ਦੀ ਜਿਹੜੀ ਬੜੀ ਲੋੜ ਹੈ ਕੌਮ ਉਹਨਾਂ ਨੂੰ ਆਗੂ ਮੰਨ ਚੁੱਕੀ ਹੈ ਇਲਕਸ਼ਨਾਂ ਵਿੱਚ ਜਿਤਾਦ ਪੈ ਪਰ ਫਿਰ ਵੀ ਇਹ ਜਿਹੜੇ ਬੰਦੇ ਨੇ ਇਹ ਜਿਹੜੇ ਮੱਛੀ ਵਾਂਗੂ ਬਿਨਾਂ ਸੱਤਾ ਤੋਂ ਤੜਪਦੇ ਇਹਨਾਂ ਨੂੰ ਐਮ.ਐਲ.ਏ ਬਣਾ ਦੋ ਐਮ.ਪੀ ਬਣਾ ਦਵੋ ਇਹ ਜਿਹੜੇ ਮਜੀਠੇ ਪਰਿਵਾਰ ਦੇ ਅਣਸਬੰਸ ਪਰ ਇਹਨਾਂ ਦੀ ਲਾਲਸਾ ਪੂਰੀ ਨਹੀਂ ਹੁੰਦੀ ਕਿਸੇ ਹੱਦ ਤੱਕ ਇਹ ਗਿਰ ਸਕਦੇ ਨੇ ਸਿਰਫ ਅਰਸਰਫ ਲਾਜ ਲਈ ਦੀ ਖਾਤਰ ਇੱਕ ਕੌਮ ਦੀ ਪਿੱਠ ਵਿੱਚ ਛੂਰਾ ਮਾਰ ਸਕਦੇ ਤਾਂ ਆਪਾਂ ਸਾਰਿਆਂ ਨੂੰ ਚਾਹੀਦਾ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਜਿਹੜਾ ਕੌਮ ਦਾ ਮਿਹਣਾ ਬੰਦੇ ਦੀਆਂ ਪੀੜ੍ਹੀਆਂ ਤੱਕ ਦਬਾਹ ਕਰ ਦਿੰਦਾ ਹੈ ਤਾਂ ਕੌਮ ਇਸ ਨੂੰ ਇਸ ਦੇ ਪਰਿਵਾਰ ਨੂੰ ਅਜਿਹਾ ਕਰਾਰਾ ਜਵਾਬ ਦਵੇ ਵੀ ਜਿਹੜਾ ਇੱਕ ਦੁਨੀਆ ਤੇ ਇੱਕ ਮਿਸਾਲ ਬਣੇ ਵੀ ਜਿਵੇਂ ਆਂਦਾ ਨਾ ਆਪਦੇ ਆਪ ਨੂੰ ਇਹਦੀ ਮੈਂ ਜੋ ਮਾਝੇ ਦਾ ਜਰਨੈਲ ਤੇ ਉਸੇ ਮਾਝੇ ਦੇ ਵਿੱਚ ਅੱਜ ਬੱਚਿਆਂ ਦੇ ਹੱਥਾਂ ਦੇ ਵਿੱਚ ਇਥੇ ਸਰੰਜਾਂ ਪਹੁੰਚਾਣ ਵਾਲੇ ਇਹ ਲੋਕ ਨੇ ਤੇ ਭਾਈ ਅਮਰਤਪਾਲ ਸਿੰਘ ਕਿਉਂ ਇਹਨਾਂ ਨੂੰ ਚੁਬਦੇ ਨੇ ਉਹ ਗੱਲ ਇਹ ਹੈ ਵੀ ਉਹ ਨਸ਼ੇ ਦੇ ਖਿਲਾਫ ਲਹਿਸ ਇਹਨਾਂ ਦੇ ਬਿਜ਼ਨਸ ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸ ਤਾਂ ਬੜੀ ਸੋਚਣ ਵਾਲੀ ਗੱਲ ਹੈ ਕੌਮ ਨੂੰ ਬੇਨਤੀ ਆ ਵੀ ਆਪਾਂ ਸਾਰੇ ਇਕੱਠੇ ਹੋਈਏ ਇੱਥੇ ਇੱਕ ਸਟੈਂਡ ਲਈਏ ਤੇ ਇਹਨਾਂ ਤੋਂ ਆਪਦੀਆਂ ਸੰਸਥਾਵਾਂ ਨੂੰ ਆਪਦੀਆਂ ਜਿਹੜੇ ਸਾਡੇ ਇੰਸਟੀਟਿਊਸ਼ਨਸ ਨੂੰ ਇਹਨਾਂ ਤੋਂ ਰਿਆਗ ਕਰਾਈਏ ਤੇ ਇੱਕ ਜਿਹੜੀ ਛੱਤਰ ਥੱਲੇ ਆਪਾਂ ਇਕੱਠੇ ਹੋਈਏ ਇੱਕ ਝੰਡੇ ਥੱਲੇ ਇਕੱਠੇ ਹੋਈਏ ਇਹਨਾਂ ਨੂੰ ਲਾਂਭੇ ਕਰੀਏ